ਹਾਏ ਨੀ ਮੇਰਾ ਵੀਰ ਕਿਤੇ, ਨੀ ਕਿਤੇ ਮੇਰਾ ਭੈਣ ਭਰਾ ਕੀ ਵਾਪਰ ਗਿਆ ਮੇਰਾ ਵੀਰਾ ਨਾ। ਹਾਏ ਦੀਦੀ, ਕੀ ਵਾਪਰਿਆ? ਕੀ ਹੋ ਗਿਆ ਜੀ? ਕੀ ਹੋ ਗਿਆ ਜੀ?
ਗੱਲ ਇਹ ਹੋਈ ਕਿ ਮੰਮੀ ਤੇ ਮੇਰੇ ਦੋ ਭਰਾ, ਇੱਕ ਭੂਆ ਦਾ ਲੜਕਾ ਸੀ, ਇੱਕ ਮੇਰਾ ਛੋਟਾ ਭਰਾ ਸੀ। ਇਹ ਤਰਨਤਾਰਨ ਜਾਂਦੇ ਸੀ ਕਚਹਿਰੀ, ਮੰਮੀ ਦੀ ਪੈਨਸ਼ਨ ਦੀ ਉਹ ਖਾਤਾ ਚੇਂਜ ਕਰਾਉਣ, ਤੇ ਆਉਂਦਿਆਂ ਇਧਰੋਂ ਲੋਕਿਆਂ ਲਾਗੇ ਐਕਸੀਡੈਂਟ ਹੋ ਗਿਆ ਜੀ ਇਹਨਾਂ ਦਾ।
ਕਾਹਦੇ ਨਾਲ ਹੋਇਆ?
ਗੱਡੀ ਵੱਜੀ ਜੀ ਬਲਾਰੋ ਆ ਗਏ ਵਿੱਚ। ਹਾਂਜੀ, ਗੱਡੀ ਵੀ ਰੋਂਗ ਸਾਈਡ ਵੱਜੀ ਆ ਜੀ ਆ ਕੇ। ਇੱਕ ਬੱਚਾ ਸੀ ਉਹਦਾ ਤੇ ਉਹ ਚਾਰ ਕੁ ਸਾਲ ਦਾ ਬੱਚਾ ਜੀ ਉਹਦਾ।
ਕਿੰਨੇ ਚਿਰ ਦਾ?
ਜਿਹੜੀ ਗੱਡੀ ਵੱਜੀ ਉਹ ਕਿਹਦੀ ਸੀ, ਕੌਣ ਸੀ ਉਹ?
ਉਹ SDM ਸਾਹਿਬ ਕੋਈ ਦੱਸਣ ਦੇ ਜੀ, ਉਹਨਾਂ ਦੀ ਗੱਡੀ ਕੋਈ।
ਕਿੱਥੋਂ ਦੇ ਸੀ?
ਇਹਨਾਂ ਦੇ ਮੈਨੂੰ ਨਹੀਂ ਅਜੇ ਪਤਾ ਜੀ ਕਿੱਥੋਂ ਦੇ।
ਤੇ ਕਿੰਨੇ ਜਾਣੇ ਇਹਦੇ ਵਿੱਚ ਟੋਟਲ ਜ਼ਖਮੀ ਹੋਏ ਜਾਂ ਡੈਥ ਹੋਈ ਇਹਨਾਂ ਦੀ?
ਦੋਵਾਂ ਦੀ ਡੈਥ ਹੋ ਗਈ, ਮੇਰੇ ਨਿੱਕੇ ਭਰਾ ਦੀ ਤੇ ਮੰਮਾ ਦੀ ਡੈਥ ਹੋ ਗਈ ਆ। ਭੂਆ ਦਾ ਲੜਕਾ ਮੇਰੀ ਦਾ ਉਹ ਹਲੇ ਗੰਭੀਰ ਹਾਲਤ ਵਿੱਚ ਆ।
ਜਿਹੜਾ ਤੁਹਾਡਾ ਭਰਾ ਵਾ, ਸੁਣਨ ਚ ਆਇਆ ਵੀ ਉਹਨੂੰ ਮੋਟਰਸਾਈਕਲ ਨਹੀਂ ਚਲਾਉਣਾ ਦਾ, ਜਿਹੜਾ ਅੱਗੇ ਭੂਆ ਦਾ ਮੁੰਡਾ ਸੀ ਉਹ ਤਾਂ ਨਾਲ ਆਇਆ ਸੀ?
ਹਾਂਜੀ, ਉਹ ਤਾਂ ਨਾਲ ਆਇਆ ਸੀ ਜੀ। ਉਹਨੂੰ ਮੋਟਰਸਾਈਕਲ ਇਹ ਕਚਹਿਰੀ ਜਾ ਰਹੇ ਸੀ ਤਰਨਤਾਰਨ, ਖਾਤਾ ਚੇਂਜ ਕਰਾਉਣਾ ਸੀ ਮੰਮੀ ਦਾ ਪੈਨਸ਼ਨ ਦਾ।
ਕਿੱਥੇ ਜਾ ਰਹੇ ਸੀ ਉਹ? ਕਿੱਥੇ ਜਾ ਰਹੇ?
ਵਿਧਵਾ ਪੈਨਸ਼ਨ ਆਉਂਦੀ ਨਾ, ਪਾਪਾ ਦੀ ਡੈਥ ਹੋਈ, ਉਹਦਾ ਕਰਕੇ ਖਾਤਾ ਚੇਂਜ ਕਰਾਉਣ ਆਉਂਦੇ ਸੀ ਬੈਂਕ ਦਾ।
ਹਾਂਜੀ, ਲਾਈਫਲਾਈਨ ਰੈਸਕਿਊ ਨੂੰ ਕਾਲ ਆਉਂਦੀ ਹੈ ਕੁਛ ਸਾਢੇ ਕੁ ਗਿਆਰਾਂ ਵਜੇ ਕਿ ਇੱਥੇ ਐਕਸੀਡੈਂਟ ਹੋਇਆ ਵਾ ਬਲੈਰੋ ਦਾ, ਜਿਸ ਨਾਲ ਇੱਕ ਮੋਟਰਸਾਈਕਲ ਸਵਾਰ ਜਿਹੜੇ ਤਿੰਨ ਜਾਣੇ ਸੀਗੇ ਉਹਨਾਂ ਦੇ ਨਾਲ ਐਕਸੀਡੈਂਟ ਹੋਇਆ ਵਾ। ਲਾਈਫਲਾਈਨ ਰੈਸਕਿਊ ਪਹੁੰਚ ਕੇ ਫੁੱਲ ਰਿਸਪੌਂਡ ਕਰਦੀ ਹੈ ਆਪਣੀ ਟੀਮ ਦੇ ਨਾਲ।
ਤੇ ਉਹਨਾਂ ਨੂੰ ਕਿੱਥੇ ਲੈ ਗਏ ਸਰ ਹੁਣ ਤੱਕ?
ਹਾਂਜੀ, ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵਾ, ਸਾਡੀ ਟੀਮ ਤੋਂ ਅ, ਆਉਣ ਤੋਂ ਪਹਿਲਾਂ ਹੀ ਐਕਸੀਡੈਂਟ ਕਵਰ ਹੋ ਗਿਆ ਸੀਗਾ ਤੇ ਉਹਨਾਂ ਨੂੰ ਇਸ ਟਾਈਮ ਦੇ ਉੱਤੇ ਤਰਨਤਾਰਨ ਸਿਵਲ ਹਸਪੀਟਲ ਲੈ ਕੇ ਗਏ ਆ ਜੀ।
SDM ਸਾਹਿਬ ਪੱਟੀ ਦੀ ਗੱਡੀ ਆ ਰਹੀ ਸੀ, ਉਹ ਗੱਡੀ ਇਧਰੋਂ ਤਰਨਤਾਰਨ ਤੋਂ ਪੱਟੀ ਨੂੰ ਜਾ ਰਹੀ ਸੀ। ਆਪੋਜ਼ਿਟ ਹੈਂਡ ਤੇ ਇੱਕ ਬਾਈਕ ਤੇ ਤਿੰਨ ਜਣੇ ਸਵਾਰ ਆ ਰਹੇ ਸੀ, ਜਿਨ੍ਹਾਂ ਦੇ ਵਿੱਚ ਆਸਲ ਪਿੰਡ ਦਾ ਇੱਕ ਸੰਗਰਾਮ ਸਿੰਘ, ਇੱਕ ਰਾਜਵੀਰ ਕੌਰ ਤੇ ਜਸ਼ਨਦੀਪ ਸਿੰਘ, ਆਸਲ ਪਿੰਡ ਦੇ ਤਿੰਨੇ ਜਣੇ ਆ ਰਹੇ ਸੀ। ਇਹ ਜਿਹੜਾ ਵਾ ਅਸੀਂ ਅਜੇ ਚਲੋ ਮੌਕਾ ਵੇਖਣਾ, ਉਹਦੇ ਚ ਵੇਖ ਕੇ ਕਲੀਅਰ ਕਰਾਂਗੇ ਕਿ ਕਿਹੜੀ ਗ- ਅਹ ਵਜ੍ਹਾ ਕਰਕੇ ਐਕਸੀਡੈਂਟ ਹੋਇਆ ਵਾ। ਗੱਡੀ 'ਚ ਵੱਜਣ ਕਰਕੇ ਮੌਕੇ ਤੇ ਦੋ ਜਣਿਆਂ ਦੀ ਡੈਥ ਹੋ ਗਈ ਆ ਤੇ ਤੀਜੇ ਜਣਾ ਜਿਹੜਾ ਇੱਥੇ ਗੁਰੂ ਨਾਨਕ ਹਸਪਤਾਲ ਜਿਹੜਾ ਐਡਮਿਟ ਆ, ਜੇਰੇ ਇਲਾਜ ਹੈ।
ਕਿਹਦੀ ਕਿਹਦੀ ਡੈਥ ਹੋਈ ਹੈ ਔਰ SDM ਦਾ ਕੀ ਨਾਮ ਹੈ ਜੀ?
SDM ਪੱਟੀ ਪ੍ਰੀਤ ਇੰਦਰ ਸਿੰਘ ਬੈਂਸ ਨੇ, ਉਹਨਾਂ ਉਹਨਾਂ ਦੇ ਵੀ ਸੱਟ ਲੱਗੀ ਆ, ਉਹ ਵੀ ਉੱਥੋਂ ਰੈਫਰ ਕਰ ਦਿੱਤੇ ਗਏ ਅੱਗੇ ਅੰਮ੍ਰਿਤਸਰ, ਤੇ ਬਾਕੀ ਅਸੀਂ ਸਾਰਾ ਇਨਵੈਸਟੀਗੇਟ ਕਰਦੇ ਹਾਂ ਜੀ ਕੀ ਮੈਟਰ।
ਡੈਥ ਕਿਹਦੀ ਕਿਹਦੀ ਹੋਈ ਸਰ?
ਡੈਥ ਸੰਗਰਾਮ ਸਿੰਘ ਤੇ ਰਾਜਵੀਰ ਕੌਰ ਦੀ ਹੋਈ ਜੀ ਆਸਲਾ ਤੋਂ।
ਅੱਗੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਹੀ ਇਹਨਾਂ ਦਾ ਪਹੁੰਚੇ ਹਾਂ ਜੀ ਇੱਥੇ, ਇਹਨਾਂ ਦਾ ਬਿਆਨ ਰਿਕਾਰਡ ਕਰਦੇ ਹਾਂ, ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ।